ਵੀ ਲੜਾਈ ਹੋ ਗਈ ਸ਼ੁਰੂ, ਅੱਜ ਤੋਂ ਹੋ ਗਈ ਸ਼ੁਰੂਆਤ, ਸਮਾਂ ਰਹਿ ਗਿਆ ਡੂਢ ਸਾਲ। ਪਹਿਲਾਂ ਵੀ ਲਗਾਤਾਰ ਆਪਾਂ ਜਦੋਂ ਸਮਝ ਲਓ ਆਪਾਂ ਤਾਂ ਪੰਜ ਸਾਲ ਦੇ ਹੀ ਜਦੋਂ ਦੇ ਆ ਸਮਾਂ ਨਿਕਲਿਆ, ਮੌਕੇ ਦਾ ਐਮਐਲਏ ਤਾਂ ਸ਼ਾਇਦ ਕਦੇ ਕਿਸੇ ਨੂੰ ਮਿਲਿਆ ਹੋਵੇ ਜਾਂ ਨਾ ਮਿਲਿਆ ਹੋਵੇ, ਮੈਂ ਤਾਂ ਤੁਹਾਡਾ ਛੋਟਾ ਭਰਾ ਇੱਥੇ ਹੀ ਹਾਜ਼ਰ ਹਾਂ, ਦਿਨ ਰਾਤ ਹਾਜ਼ਰ ਹਾਂ, ਕਿਉਂਕਿ ਮੈਂ ਤਾਂ ਜੰਮਿਆ ਉਰੇ ਆ, ਮਰਨਾ ਉਰੇ ਆ, ਮੇਰੀ ਕਰਮ ਭੂਮੀ ਆ ਧੂਰੀ, ਮੇਰੀ ਮਿੱਟੀ ਤੇ ਧੂਰੀ ਮੇਰਾ ਮਾਣ। ਇਹ ਬੜੇ ਲੰਬੇ ਸਮੇਂ ਤੋਂ ਧੂਰੀ ਨਾਲ ਪਤਾ ਨਹੀਂ ਕੀ ਵਖਰੇਵਾਂ ਸਾਰਿਆਂ ਦਾ। ਦੋ ਹਜ਼ਾਰ ਦੋ ਤੋਂ ਜੇ ਗੱਲ ਕਰੀਏ ਤਾਂ ਗਗਨਜੀਤ ਜੀ ਬਰਨਾਲਾ ਸਾਹਿਬ ਉਹ ਬਾਹਰੋਂ ਆਏ। ਦੋ ਹਜ਼ਾਰ ਸੱਤ ਦੀ ਗੱਲ ਕਰੀਏ ਇਕਬਾਲ ਸਿੰਘ ਝੁੰਦਾ ਸਾਹਿਬ ਉਹ ਬਾਹਰੋਂ ਆਏ। ਦੋ ਹਜ਼ਾਰ ਬਾਰਾਂ ਦੀ ਗੱਲ ਕਰੀਏ ਅਰਵਿੰਦ ਖੰਨਾ ਸਾਹਿਬ ਉਹ ਬਾਹਰੋਂ ਆਏ। ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ ਲੌਂਗੋਵਾਲ ਸਾਹਿਬ ਉਹ ਬਾਹਰੋਂ ਆਏ। ਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਤੋਂ ਬਾਅਦ ਜਦੋਂ ਮੈਨੂੰ ਮੌਕਾ ਮਿਲਿਆ ਦੋ ਹਜ਼ਾਰ ਸਤਾਰਾਂ ਦਾ, ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਚ ਭਗਵੰਤ ਸਿੰਘ ਮਾਨ ਬਾਹਰੋਂ ਆਏ। ਮੈਂ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਕਰ ਰਹੀ, ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਤੱਕ ਦਾ ਰਿਕਾਰਡ ਕਢਾ ਲਓ, ਜੇ ਤਾਂ ਆਪਾਂ ਕੰਮ 'ਚ ਮਿਲਣ ਜੁਲਣ 'ਚ ਕਿਸੇ ਚੀਜ਼ 'ਚ ਮਗਰ ਰਹਿਣੇ ਆ ਤਾਂ ਮੈਂ ਕਦੇ ਟਿਕਟ ਨਹੀਂ ਮੰਗਦਾ, ਮੈਂ ਕਦੇ ਵੋਟਾਂ 'ਚ ਹੀ ਨਹੀਂ ਖੜਾ ਹੁੰਦਾ। ਪਰ ਜੇ ਆਪਣੇ ਦਸ ਪਰਸੈਂਟ ਵੀ ਕਰੇ ਹੋਏ ਕੰਮਾਂ ਦੇ ਬਰਾਬਰ ਇਹ ਖੜ ਜਾਣ ਤਾਂ ਮੈਂ ਨੀਵਾਂ ਹੋ ਕੇ ਲੰਘ ਜਾਊਂਗਾ। ਕੱਲੇ ਕੱਲੇ ਪਿੰਡ ਦੀ ਜੇ ਗੱਲ ਕਰੀਏ, ਕੱਲੇ ਕੱਲੇ ਸ਼ਹਿਰ ਦੀ ਜੇ ਗੱਲ ਕਰੀਏ, ਅੱਜ ਸਾਰੇ ਮੀਡੀਆ ਵਾਲੇ ਪੱਤਰਕਾਰ ਭਰਾ ਆਪਣੇ ਨਾਲ ਨੇ, ਇੱਕ ਵੀ ਬੰਦਾ ਮੈਨੂੰ ਲੱਗਦਾ ਇੱਥੇ ਕੋਈ ਅਜਿਹਾ ਨਹੀਂ ਹੈਗਾ ਜਿਹੜਾ ਮੇਰਾ ਪਰਿਵਾਰਕ ਮੈਂਬਰ ਨਹੀਂ ਹੈਗਾ। ਲੀਡਰ ਰਾਜਨੀਤਿਕ ਤੌਰ ਤੇ ਨਹੀਂ ਤੁਸੀਂ ਆਏ ਹੋਏ, ਤੁਸੀਂ ਮੇਰਾ ਟੱਬਰ ਹੋ, ਮੇਰਾ ਪਰਿਵਾਰ ਹੋ। ਚੰਗਾ ਸਮਾਂ ਮਾੜਾ ਸਮਾਂ ਹਰ ਸਮੇਂ ਤੁਸੀਂ ਆਪਦੇ ਇਸ ਜਵਾਕ ਨੂੰ ਆਪਦੀਆਂ ਅੱਖਾਂ ਤੇ ਬਿਠਾ ਕੇ ਰੱਖਿਆ। ਹਵਾ ਚੱਲ ਰਹੀ ਸੀ ਦੋ ਹਜ਼ਾਰ ਸਤਾਰਾਂ ਤੋਂ, ਕਿਉਂਕਿ ਆਪਣਾ ਇਹ ਏਰੀਆ ਤਾਂ ਥੋੜਾ ਜਿਹਾ ਪਹਿਲਾਂ ਹੀ ਆਮ ਆਦਮੀ ਵੱਲ ਨੂੰ ਝੁਕਾਅ ਜਿਹਾ ਲੱਗਦਾ ਸੀਗਾ ਸਾਡੇ ਜ਼ਿਲ੍ਹੇ ਦਾ, ਪਰ ਦੋ ਹਜ਼ਾਰ ਬਾਈ ਦੇ ਵਿੱਚ ਹਵਾ ਆਈ ਤਾਂ ਇੱਕ ਬੜੀ ਜ਼ਬਰਦਸਤ ਜਿਹੜੀ ਤੁਸੀਂ ਨੇ ਲੜਾਈ ਲੜੀ, ਇਕੱਲੇ ਮੈਂ ਨਹੀਂ ਲੜੀ, ਇਕੱਲਾ ਬੰਦਾ ਕੁਝ ਨਹੀਂ ਹੁੰਦਾ, ਤੇ ਜ਼ਬਰਦਸਤ ਤਰੀਕੇ ਨਾਲ ਲੜੀ ਤੇ ਪੂਰੇ ਪੰਜਾਬ ਕੀ ਹਿੰਦੁਸਤਾਨ 'ਚ ਪਤਾ ਲੱਗਿਆ ਵੀ ਮੁੱਖ ਮੰਤਰੀ ਦੇ ਸਾਹਮਣੇ ਕਿਸ ਤਰੀਕੇ ਨਾਲ ਲੜਾਈ ਲੜੀ ਜਾਂਦੀ ਹੁੰਦੀ ਆ। ਪਰ ਮੇਰੀ ਤਕਦੀਰ ਮੇਰੇ ਲੇਖਾਂ 'ਚ ਉਦੋਂ ਹਾਰ ਲਿਖੀ ਹੋਈ ਸੀ। ਗੁਰੂ ਮਹਾਰਾਜ ਦੀ ਰਜ਼ਾ, ਉਹਦੇ ਹੁਕਮ ਬਿਨਾਂ ਪੱਤਾ ਵੀ ਨਹੀਂ ਹਿਲਦਾ, ਤੇ ਆਪਾਂ ਉਸ ਰਿਜ਼ਲਟ ਨੂੰ ਸਵੀਕਾਰ ਕਰਿਆ।
ਤੇ ਚਾਹੇ ਇੱਥੋਂ ਉਹ ਬੰਦੇ ਜਿੱਤ ਗਏ, ਪਰ ਕਦੇ ਧੂਰੀ 'ਚ ਉਹ ਨਾ ਵੋਟਾਂ ਟਾਈਮ ਨਜ਼ਰ ਆਏ, ਨਾ ਉਸ ਤੋਂ ਬਾਅਦ ਅੱਜ ਤੱਕ ਨਜ਼ਰ ਆਏ। ਤੇ ਜਿਹੜੇ ਇਹਨਾਂ ਦੇ ਵਿਚਾਰੇ ਪੰਜ ਸੱਤ ਜਾਣੇ, ਜਿਵੇਂ ਅੱਜ ਕਣੀਆਂ ਪੈ ਰਹੀਆਂ ਨੇ, ਪੰਜ ਸੱਤ ਜਾਣੇ ਤਾਂ ਇਹਨਾਂ ਦੇ ਪਜਾਮੇ ਚੜਾ ਕੇ ਰੱਖਦੇ ਹੁੰਦੇ ਸੀ ਬਾਜ਼ਾਰ 'ਚ ਵੀ ਛੇਤੀ ਫੋਟੋ ਪਾਵਾਂਗੇ ਵੀ ਦੇਖੋ ਜੀ ਮੀਂਹ ਆ ਗਿਆ। ਅੱਜ ਮੈਂ ਉਹ ਪੰਜੇ ਸੱਤੇ ਬਾਈਆਂ ਤੋਂ ਪੁੱਛਣਾ ਚਾਹਣਾ, ਕਿਉਂ ਕੀ ਹਾਲ ਆ? ਆਉਂਦਾ ਨਜ਼ਾਰਾ? ਮਾਣ ਰਹੇ ਹੋ ਨਜ਼ਾਰਾ? ਇੱਕ ਵੀ ਕੋਈ ਵੀ ਹੀ ਕੋਈ ਸੜਕ ਬਣਾਤੀ ਹੋਵੇ। ਆ ਜਿੰਨੇ ਪਿੰਡਾਂ ਵਾਲੇ ਬੈਠੇ ਨੇ, ਸਾਡੇ ਕਾਂਜਲੇ ਵਾਲੇ ਸਰਪੰਚ ਸਾਹਿਬ ਬੈਠੇ ਨੇ, ਇਹਦਾ ਕਸੂਰ ਸਿਰਫ ਇੰਨਾ ਕੁ ਹੈ ਕਾਂਜਲੇ ਵਾਲਿਆਂ ਦਾ ਵੀ ਇਹ ਮੇਰੇ ਨਾਲ ਚੱਲਦੇ ਨੇ। ਇਹਨਾਂ ਨੂੰ ਪਰਾਂ ਕਰਕੇ ਆਪ ਹੀ ਉਦਘਾਟਨ ਕਰੀ ਜਾਂਦੇ ਨੇ, ਮੇਰੇ ਬਣਾਏ ਹੋਏ ਸਕੂਲ ਦੇ ਕਮਰਿਆਂ ਦਾ ਉਦਘਾਟਨ ਕਰੀ ਜਾਂਦੇ ਨੇ। ਕੱਲੇ ਇੱਕ ਪਿੰਡ ਦੀ ਗੱਲ ਨਹੀਂ ਸੁਣਾ ਰਿਹਾ, ਇੱਥੇ ਪੇਦਣੀ ਵਾਲੇ ਤੇ ਚਾਂਗਲੀ ਵਾਲੇ ਬੈਠੇ ਨੇ। ਸਾਨੂੰ ਧੱਕੇ ਨਾਲ ਦੋ ਦੋ ਵੋਟਾਂ ਤੇ ਹਰਾਇਆ ਗਿਆ ਸਾਡੇ ਕੈਂਡੀਡੇਟਾਂ ਨੂੰ ਸਰਪੰਚੀ ਦੇ ਵਿੱਚ। ਤੇ ਆ ਮਾਈਕ ਤੋਂ ਕਹਿ ਰਿਹਾ ਆਉਣ ਸਾਰੇ ਰਿਕਾਰਡ ਤੇ, ਸਾਲ ਡੂਢ ਰਹਿ ਗਿਆ, ਬਦਲੇ ਲਏ ਜਾਣਗੇ, ਆਪਦੇ ਸਰਪੰਚ ਬਣਾਏ ਜਾਣਗੇ। ਇਹ ਹਲਕਾ ਇਹੋ ਜਿਹਾ, ਇੱਥੇ ਕਦੇ ਧੜੀਬੰਦੀ ਨਹੀਂ ਹੋਈ, ਅੱਜ ਤੱਕ ਕਦੇ ਕਿਸੇ ਤੇ ਕੋਈ ਪੋਲੀਟੀਕਲ ਪਰਚਾ ਨਹੀਂ ਸੀ ਹੋਇਆ। ਮੇਰੇ ਪੰਜ ਸਾਲ ਦਾ ਰਿਕਾਰਡ ਕਢਾ ਕੇ ਦੇਖ ਲਿਓ। ਪਰ ਅੱਜ ਆ ਸਾਢੇ ਤਿੰਨ ਸਾਲਾਂ 'ਚ ਦੇਖ ਲਓ, ਮੈਨੂੰ ਲੱਗਦਾ ਸ਼ਾਇਦ ਇਹ ਗੱਲਾਂ ਦਾ ਮੁੱਖ ਮੰਤਰੀ ਸਾਹਿਬ ਨੂੰ ਪਤਾ ਵੀ ਨਹੀਂ ਹੋਣਾ। ਇੱਥੇ ਦੇ ਜਿਹੜੀ ਸੋ ਕਾਲਡ ਜਿਹੜੀ ਲੋਕਲ ਲੀਡਰਸ਼ਿਪ ਹੁੰਦੀ ਆ, ਉਹ ਅਜਿਹੇ ਕਾਰੇ ਕਰ ਰਹੀ ਆ। ਇੱਥੇ ਰਾਜੋ ਮਾਜਰੇ ਵਾਲੇ ਬੈਠੇ ਨੇ ਮੈਂਬਰ ਸਾਹਿਬਾਨ, ਉਹ ਬੈਠੇ ਨੇ ਸਾਹਮਣੇ। ਮੈਨੂੰ ਲੱਗਦਾ ਕਿਹੜਾ ਦਿਨ ਇਹੋ ਜਿਹਾ ਹੋਊਗਾ ਜਿੱਦਣ ਇਹਨਾਂ ਨੂੰ ਉਹ ਤੰਗ ਪਰੇਸ਼ਾਨ ਨਹੀਂ ਕਰਦੇ। ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਭਰਾਵੋ, ਇਹ ਰਾਜਨੀਤਿਕ ਅਹੁਦੇ ਇਹ ਟੈਂਪਰੇਰੀ ਚੀਜ਼ਾਂ ਹੁੰਦੀਆਂ ਨੇ। ਇਹ ਅੱਜ ਮੇਰੇ ਕੋਲੇ ਨੇ, ਕੱਲ ਨੂੰ ਕਿਸੇ ਹੋਰ ਕੋਲੇ ਨੇ। ਤਾਂ ਮੇਰੀ ਬੇਨਤੀ ਆ ਵੀ ਆਪਦਾ ਭਾਈਚਾਰਾ ਨਾ ਖਰਾਬ ਕਰੋ, ਆਪਦਾ ਭਾਈਚਾਰਾ ਨਾ ਖਰਾਬ ਕਰੋ। ਰਾਜਨੀਤੀ ਇਸ ਤਰ੍ਹਾਂ ਗੰਦੀ ਨਾ ਕਰੋ ਕਿ ਕੱਲ ਨੂੰ ਤੁਹਾਨੂੰ ਫਿਰ ਲੋਕਾਂ ਨੂੰ ਥਾਂ ਨਾ ਥਿਆਵੇ, ਕਿਉਂਕਿ ਕਰਨਾ ਮੈਨੂੰ ਸਾਰਾ ਕੁਝ ਆਉਂਦਾ। ਮੇਰੇ ਕੋਈ ਦਾਦਾ ਜੀ ਜਾਂ ਪਿਤਾ ਜੀ ਰਾਜਨੀਤੀ ਚੋਂ ਨਹੀਂ ਸੀ, ਮੈਂ ਤਾਂ ਸਟੂਡੈਂਟ ਪੋਲਿਟਿਕਸ ਦੀ ਰਾਜਨੀਤੀ ਚੋਂ ਆਇਆ। ਕਲਾਸ ਦੇ ਮਨੀਟਰ ਤੋਂ ਸ਼ੁਰੂਆਤ ਕਰੀ ਹੋਈ ਆ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ ਹੋਈ ਆ, ਐਸਡੀ ਕਾਲਜ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ ਹੋਈ ਆ। ਤੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਕਰਨਾ ਸਾਰਾ ਕੁਝ ਆਉਂਦਾ, ਪਰ ਅਸੀਂ ਉਹ ਚੀਜ਼ ਕਰਨੀ ਨਹੀਂ ਚਾਹੁੰਦੇ। ਜਿਹੜਾ ਵੀ ਬੰਦਾ, ਚਾਹੇ ਉਹ ਕੋਈ ਸਰਕਾਰੀ ਮੁਲਾਜ਼ਮ ਆ ਧੂਰੀ ਦੇ ਵਿੱਚ ਲੱਗਿਆ ਹੋਇਆ, ਤੇ ਚਾਹੇ ਕੋਈ ਸਰਪੰਚ ਆ ਜਾਂ ਕਿਸੇ ਅਹੁਦੇ ਤੇ ਵਿਰਾਜਮਾਨ ਆ, ਜੇ ਮੇਰੇ ਬੰਦੇ ਨੂੰ ਤੰਗ ਕਰੋਗੇ ਨਾ, ਸਮਾਂ ਥੋੜਾ ਹੀ ਰਹਿ ਗਿਆ, ਲੜਾਈ ਸਾਨੂੰ ਲੜਨੀ ਆਉਂਦੀ ਆ। ਤੇ ਮੈਂ ਕਦੇ ਜ਼ਿੰਦਗੀ 'ਚ ਕਦੇ ਕਿਸੇ ਆ ਇੰਨੇ ਤੁਸੀਂ ਗਵਾਹ ਬੈਠੇ ਹੋ, ਮੈਂ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਬਾਈ ਜੀ ਕੀ ਕਰੀਏ, ਆਪਣੀ ਤਾਂ ਸਰਕਾਰ ਹੈ ਨਹੀਂ। ਨਹੀਂ, ਤਕਰੀਬਨ ਹਰੇਕ ਬੰਦਾ ਇਹ ਬਹਾਨਾ ਮਾਰਦਾ ਹੁੰਦਾ ਵੀ ਬਾਈ ਜੀ ਕੀ ਕਰੀਏ, ਸਾਡੀ ਤਾਂ ਸਰਕਾਰ ਹੈ ਨਹੀਂ। ਪਰ ਮੈਂ ਜੋ ਵੀ ਤੁਸੀਂ ਆਸ਼ੀਰਵਾਦ ਦਿੰਦੇ ਹੋ ਜਾਂ ਮੇਰੇ ਨਾਲ ਖੜਦੇ ਹੋ, ਹਰੇਕ ਲੜਾਈ ਛਾਤੀ ਠੋਕ ਕੇ ਲੜੀ ਦੀ ਆ, ਚਾਹੇ ਦੁਗਣੀ ਦੇ ਪਿੰਡ ਦੀ ਗਰਾਊਂਡ ਦੀ ਗੱਲ ਹੋਵੇ, ਆ ਬੈਠੇ ਨੇ ਸਾਰੇ, ਕਿਵੇਂ ਸਰਪੰਚ ਇਹਨਾਂ ਨਾਲ ਧੱਕਾ ਕਰ ਰਿਹਾ, ਤੇ ਚਾਹੇ ਪਿੰਡ ਚਾਂਗਲੀ ਦੇ ਵਿੱਚ ਧੱਕੇ ਨਾਲ ਨਜਾਇਜ਼ ਪਰਚੇ ਦੀ ਗੱਲ ਹੋਵੇ, ਤੇ ਚਾਹੇ ਪੇਦਨੀ ਦੀ ਗੱਲ ਹੋਵੇ, ਤੇ ਚਾਹੇ ਰਾਜੋ ਮਾਜਰੇ ਦੀ ਗੱਲ ਹੋਵੇ, ਤੇ ਚਾਹੇ ਆਂਗਨਵਾੜੀ ਵਰਕਰ ਸਾਡੇ ਬੇਨੜੇ ਤੋਂ ਸਾਡੀ ਭੈਣ ਜਿਹੜੀ ਡਿਊਟੀ ਦੌਰਾਨ ਇਸ ਸੰਸਾਰ ਨੂੰ ਛੱਡ ਗਈ, ਚਾਹੇ ਉਹਦੀ ਲੜਾਈ ਹੋਵੇ, ਕੱਲੀ ਕੱਲੀ ਲੜਾਈ ਹਿੱਕ ਠੋਕ ਕੇ ਲੜ ਰਹੇ ਹਾਂ। ਤੇ ਮੈਂ ਤੁਹਾਨੂੰ ਵੀ ਕਹਿਣਾ ਚਾਹਣਾ, ਦਬਿਆ ਨਾ ਕਰੋ, ਬਿਲਕੁਲ ਮੌਕੇ ਤੇ ਚੌਵੀ ਘੰਟੇ ਮੇਰਾ ਫੋਨ ਆਉਣਾ, ਜਿਹੜੇ ਪਿੰਡ ਨੂੰ ਆਹ ਘਰ ਤੋਂ ਜਿੰਨੇ ਮਿੰਟ ਲੱਗਣਗੇ ਉਦੋਂ ਦੋ ਮਿੰਟ ਪਹਿਲਾਂ ਪਹੁੰਚੂ ਹਰੇਕ ਪਿੰਡ 'ਚ, ਪਰ ਇਹਨਾਂ ਤੋਂ ਦਬਨ ਦੁਬਨ ਦੀ ਲੋੜ ਨਹੀਂ। ਇਹ ਰਹਿ ਗਿਆ ਥੋੜਾ ਜਿਹਾ ਸਮਾਂ, ਤਕਰੀਬਨ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਹਰੇਕ ਬੰਦੇ ਨੂੰ ਪਤਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਕੋਈ ਇੱਕ ਬੰਦਾ ਉੱਠ ਕੇ ਵੀ ਇਹ ਕਹਿ ਦੇਵੇ ਵੀ ਪੰਜ ਸਾਲਾਂ 'ਚ ਕਿਸੇ ਦੇ ਮੈਂ ਕੰਮ ਨਹੀਂ ਆ ਸਕਿਆ। ਜਿੰਨੀ ਗੁਰੂ ਮਹਾਰਾਜ ਨੇ ਤਾਕਤ ਦਿੱਤੀ ਸੀ ਉਦੋਂ ਦੁੱਗਣੀ ਹਿੰਮਤ ਨਾਲ ਕੰਮ ਕਰਿਆ। ਤੇ ਜਿਵੇਂ ਰੰਧਾਵਾ ਸਾਹਿਬ ਨੇ ਕਿਹਾ ਨਾ, ਮੈਂ ਕੋਈ ਪਹਿਲਾਂ ਸਿੰਗਰ ਨਹੀਂ ਸੀ, ਕੋਈ ਪਹਿਲਾਂ ਮੇਰਾ ਕੋਈ ਵਪਾਰ ਨਹੀਂ ਸੀ, ਕੋਈ ਮੈਂ ਹੋਰ ਤਰੀਕੇ ਵਾਲੇ ਪਾਸਿਓਂ ਰਾਜਨੀਤੀ ਦੇ ਵਿੱਚ ਨਹੀਂ ਆਇਆ। ਇੱਕ ਆਮ ਘਰ ਦੇ ਨੌਜਵਾਨ ਮੁੰਡੇ ਨੇ ਰਾਜਨੀਤੀ ਨੂੰ ਬਦਲਣ ਵਾਸਤੇ ਰਾਜਨੀਤੀ ਦੇ ਵਿੱਚ ਪੈਰ ਧਰਿਆ ਸੀ। ਤੇ ਮੈਂ ਗੁਰੂ ਮਹਾਰਾਜ ਦਾ ਤੇ ਤੁਹਾਡਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡੀ ਛੋਟੀ ਉਮਰ ਦੇ ਵਿੱਚ ਹਰ ਇੱਕ ਚੋਣ ਲੜਾਤੀ। ਜਦੋਂ ਸਾਰੇ, ਮਾਫ ਕਰਨਾ, ਵੱਡੇ ਵੱਡੇ ਲੀਡਰ ਸਾਹਿਬਾਨ ਪਿੱਛੇ ਹਟ ਗਏ ਸੀ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਲੋਕ ਸਭਾ ਦੀ ਚੋਣ ਆਈ, ਵੱਡੇ ਵੀਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦਾ ਕਿ ਗੋਲਡੀ ਤੂੰ ਚੋਣ ਲੜਨੀ ਆ। ਮੈਂ ਕਿਹਾ ਸਰ ਮੇਰੇ ਕੋਲੇ ਇੰਨੇ ਸੋਰਸੇਜ ਆ, ਹੁਣੀ ਮੈਂ ਚੋਣ ਲੜ ਕੇ ਹਟਿਆ ਵੀ ਬੜੀ ਮੁਸ਼ਕਿਲ ਹੋ ਜੂਗੀ। ਕਹਿੰਦੇ ਜੇ ਤੂੰ ਨਹੀਂ ਲੜੇਗਾ ਹੋਰ ਕੌਣ ਲੜੂ, ਤੈਨੂੰ ਲੜਨੀ ਆ। ਤੇ ਮੈਨੂੰ ਬੁਲਾ ਕੇ ਸਾਰੇ ਲੀਡਰ ਸਾਹਿਬਾਨਾਂ ਨੇ ਉਹ ਚੋਣ ਲੜਾਈ, ਚਾਹੇ ਡੇਢ ਮਹੀਨੇ ਦੀ ਚੋਣ ਸੀ, ਪਰ ਆਪਾਂ ਨੇ ਤੇ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨੰਗੇ ਪੈਰੀ ਮੇਰੇ ਨਾਲ ਚੋਣ ਪ੍ਰਚਾਰ ਕਰਿਆ। ਉਹ ਬੰਦੇ ਦੀ ਪਿੱਠ ਸੁਣਦੀ ਆ। ਬਹੁਤ ਪ੍ਰਧਾਨ ਰਹਿ ਗਏ ਅੱਜ ਤੱਕ, ਮੈਂ ਬਹੁਤ ਪ੍ਰਧਾਨਾਂ ਨਾਲ ਕੰਮ ਕਰਿਆ, ਪਰ ਜਿੰਨੀ ਮਿਹਨਤ ਉਹ ਬੰਦਾ ਕਰ ਰਿਹਾ, ਬਿਲਕੁਲ ਮੌੜ ਸਾਹਿਬ ਨੇ ਸਹੀ ਕਿਹਾ, ਹਰ ਰੋਜ਼ ਤੁਸੀਂ ਆਨਲਾਈਨ ਸਾਰੇ ਆਪਾਂ ਦੇਖਦੇ ਹੋਵਾਂਗੇ ਵੀ ਹਰ ਰੋਜ਼ ਹਰ ਰੋਜ਼ ਉਹ ਬੰਦਾ ਕਿਸੇ ਨਾ ਕਿਸੇ ਮੀਟਿੰਗ ਦੇ ਵਿੱਚ ਬੈਠਾ ਹੁੰਦਾ ਤੇ ਹਰ ਇੱਕ ਮੁੱਦੇ ਤੇ ਜਿਹੜੀ ਉਹ ਲੜਾਈ ਲੜ ਰਿਹਾ ਸਰਕਾਰ ਨਾਲ। ਤੇ ਕੱਲ ਵੀ ਸਾਡੇ ਐਮਐਲਏ ਸਾਹਿਬਾਨ ਜਿਹੜਾ ਸੈਸ਼ਨ ਹੋਇਆ ਉਹਦੇ 'ਚ ਵੀ ਜਿਸ ਤਰੀਕੇ ਨਾਲ ਲੜਾਈ ਲੜ ਸਕਦੇ ਨੇ, ਉਹ ਵਧੀਆ ਤਰੀਕੇ ਨਾਲ ਲੜਾਈ ਲੜ ਰਹੇ ਨੇ ਤੇ ਬੜੀ ਸੁਚਾਰੂ ਢੰਗ ਨਾਲ ਸੋਚ ਸਮਝ ਕੇ ਜਿਹੜੇ ਆਪਦੇ ਵਿਚਾਰ ਰੱਖਦੇ ਨੇ।
ਤੇ ਅੱਜ ਜਿਹੜੇ ਹਾਲਾਤ ਨੇ, ਤਕਰੀਬਨ ਹਜ਼ਾਰ ਹਜ਼ਾਰ ਕੁ ਬੰਦਾ ਹੁੰਦਾ ਮੈਨੂੰ ਲੱਗਦਾ ਇਹਨਾਂ ਦੀ ਸਿਕਿਉਰਿਟੀ 'ਚ ਜਦੋਂ ਇਹ ਲੰਘਦੇ ਨੇ। ਆ ਬੇਲੜੇ ਵਾਲੀ ਰੀਲ ਤੁਸੀਂ ਨੇ ਦੇਖੀ ਹੋਣੀ ਆ ਜਿਹੜੀ ਪਿੱਛੇ ਜੇ ਮੈਂ ਪਾਈ ਸੀ ਜਦੋਂ ਉਰੋਂ ਦੀ ਲੰਘੇ ਸੀ। ਸੋ ਜਿਹੜਾ ਕਿਸੇ ਲਈ ਟੋਆ ਪੱਟਦਾ ਨਾ, ਉਹ ਡਿੱਗਦਾ ਹੀ ਡਿੱਗਦਾ, ਆਪ ਉਹ ਟੋਏ 'ਚ ਡਿੱਗਦਾ। ਜਿੰਨਾ ਇਹਨਾਂ ਨੇ ਭੰਡੀ ਪ੍ਰਚਾਰ ਕਰਿਆ ਸੀ, ਮੈਂ ਪੁੱਛਣਾ ਚਾਹਣਾ, ਮੇਰੇ ਵਾਸਤੇ ਵੀ ਕਰਿਆ ਸੀ। ਆ ਜਿਹੜਾ ਗਰਗ ਪੈਲਸ ਆ ਯਾਰ, ਦਵਾ ਦਿਓ ਕਬਜ਼ਾ ਮੈਨੂੰ, ਮੇਰਾ ਸੀ ਨਾ ਇਹ, ਵੋਟਾਂ 'ਚ ਮੇਰਾ ਹੋ ਗਿਆ ਸੀ ਇਹ। ਆ ਜਿਹੜਾ ਸਾਹਮਣੇ ਗਰਗ ਪੈਲਸ ਆ, ਸੌ ਕਿੱਲੇ ਮੇਰੀ ਜ਼ਮੀਨ ਬਣ ਗਈ ਸੀ। ਉਹ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਯਾਰ ਜੇ ਉਹ ਸਾਰੀਆਂ ਚੀਜ਼ਾਂ ਮੈਨੂੰ ਦੇ ਦੂੰ ਤਾਂ ਮੈਂ ਉਹਦੇ ਭਾਈਆਂ 'ਚ ਵੰਡਦਾ ਯਾਰ, ਸਾਡਾ ਵੀ ਤੋਰੀ ਫੁਲਕਾ ਚੱਲ ਪਵੇ। ਮੈਂ ਅੱਜ ਤੱਕ ਕਦੇ ਕਿਸੇ ਬਾਰੇ ਮਾੜਾ ਨਹੀਂ ਬੋਲਿਆ। ਇਹ ਬੜਾ ਸੌਖਾ ਹੁੰਦਾ ਆਪਦਾ ਕੁਝ ਕਰਨਾ ਨਹੀਂ ਤੇ ਦੂਜੇ ਤੇ ਉਂਗਲਾਂ ਚੱਕੀਆਂ ਜਾਣੀਆਂ। ਤੇ ਮੈਨੂੰ ਲੱਗਦਾ ਕਿ ਇਹ ਚੀਜ਼ ਜਿਹੜੀ ਹੁਣ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਬਿਲਕੁਲ ਬੜੀ ਕਲੀਅਰ ਜੀ ਆ। ਬਹੁਤ ਕੁਝ ਜਿਹੜਾ ਇਸ ਸਮੇਂ ਦੇ ਵਿੱਚ ਹੋ ਰਿਹਾ, ਸੋਸ਼ਲ ਮੀਡੀਆ ਜੇ ਇਹਨਾਂ ਲਈ ਜਿੱਤ ਦਾ ਕਾਰਨ ਬਣਿਆ ਸੀ ਤਾਂ ਇਹੀ ਸੋਸ਼ਲ ਮੀਡੀਆ ਇਹਨਾਂ ਨੂੰ ਹਰਾਉਣ ਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਨਿਭਾਊਗਾ। ਜੇ ਬਠਿੰਡੇ ਇੱਕ ਨੌਜਵਾਨ ਘਰੋਂ ਜਾਂਦਾ ਤਾਂ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ, ਡੇਢ ਘੰਟੇ 'ਚ ਹੀ ਬੰਦਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਜੇ ਕਿਸਾਨ, ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਤਿੰਨ ਸੌ ਅਠੱਤਰ ਦਿਨ ਤੇ ਉੱਥੇ ਮੋਦੀ ਦੀ ਹਿੰਮਤ ਨਹੀਂ ਹੋਈ ਕਿਸਾਨਾਂ ਨੂੰ ਹੱਥ ਪਾਉਣ ਦੀ, ਤੇ ਪੰਜਾਬ ਆ ਬਾਰਡਰ ਦੇ ਉੱਤੇ ਰਾਤੋਂ ਰਾਤ ਸਾਰੀਆਂ ਟਰਾਲੀਆਂ ਗਾਇਬ, ਸਾਰਾ ਸਮਾਨ ਗਾਇਬ। ਇਹ ਚੀਜ਼ਾਂ ਸਮਝਣੀਆਂ ਪੈਣਗੀਆਂ। ਅੱਜ ਮੈਂ ਪੁੱਛਣਾ ਚਾਹਣਾ, ਮੇਰੀ ਵਿਧਾਨ ਸਭਾ ਵੇਲੇ ਮੁੱਖ ਮੰਤਰੀ ਸਾਹਿਬ ਇਲੈਕਸ਼ਨ ਚੱਲ ਰਹੀ ਸੀ, ਇਲੈਕਸ਼ਨ ਦੇ ਵਿੱਚ ਉਰੋਂ ਛੱਡ ਕੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚ ਧੂਰੀ ਸ਼ੂਗਰ ਮਿਲ ਦਾ ਮੁੱਦਾ ਚੱਕਣ ਗਏ ਸੀ, ਚੱਕਣ ਗਏ ਸੀ ਜਾਂ ਨਹੀਂ ਚੱਕਣ ਗਏ ਸੀ, ਤੁਸੀਂ ਦੱਸਿਓ। ਤੇ ਅੱਜ ਉਹੀ ਸ਼ੂਗਰ ਮਿਲ ਬੰਦ ਹੋ ਗਈ। ਕਿਹੜੀ ਇੰਡਸਟਰੀ ਦੀ ਗੱਲ ਕਰਦੇ ਆਪਾਂ? ਪੰਜਾਬ ਨੂੰ ਕੀ ਦੇ ਦਾਂਗੇ ਜੇ ਸਾਡੇ ਹਲਕੇ ਦੇ ਵਿੱਚ ਜਿਹੜਾ ਉੱਨੀ ਸੌ ਚੁਰੰਜਾ ਦਾ ਬਣਿਆ ਹੋਇਆ ਸ਼ੂਗਰ ਮਿਲ, ਅਸੀਂ ਚਾਹੇ ਛੋਟੇ ਸੀ ਚਾਹੇ ਵੱਡੇ ਸੀ, ਅਸੀਂ ਮਿਲ ਨਹੀਂ ਬੰਦ ਹੋਣ ਦਿੱਤਾ ਸੀ। ਜਿੰਨੀ ਮਰਜ਼ੀ ਲੜਾਈ ਲੜਨੀ ਪਈ, ਜੋ ਕੁਝ ਮਰਜ਼ੀ ਕਰਨਾ ਪਿਆ, ਕਿਸਾਨਾਂ ਲਈ ਜਿੰਨਾ ਪੈਸਾ ਉਹਨਾਂ ਦਾ ਬਚਿਆ ਹੋਇਆ ਸੀ ਸਾਰਾ ਦਵਾਇਆ ਮੈਂ। ਪਰ ਅੱਜ ਦੇ ਟਾਈਮ 'ਚ ਆਹ ਪੰਜ ਸਾਲਾਂ ਦੇ ਵਿੱਚ ਦੇਖ ਲਓ ਵੀ ਮਿੱਲ ਬੰਦ ਹੋਇਆ ਕਿ ਨਹੀਂ ਧੂਰੀ ਦਾ। ਇਹ ਕਹਿੰਦੇ ਨੇ, ਦੋ ਮਿੰਟ ਰੁਕ ਜਾਓ ਯਾਰ, ਇਹ ਕਹਿੰਦੇ ਨੇ ਆ ਅੰਡਰ ਬ੍ਰਿਜ ਤੇ ਓਵਰ ਬ੍ਰਿਜ ਬਾਰੇ ਗੱਲ ਕਰ ਰਹੇ ਨੇ ਇਹ ਧੂਰੀ ਦੇ ਵਿੱਚ ਜਿਹੜੇ ਫਾਟਕ ਨੇ। ਮੈਂ ਸਾਰੀ ਇਹ ਦੇਖ ਰੇਖ ਦੇ ਵਿੱਚ ਦਸ ਕਰੋੜ ਤਰਵੰਜਾ ਲੱਖ ਰੁਪਏ ਦਾ ਐਸਟੀਮੇਟ ਬਣਵਾਇਆ ਸੀ ਤਾਂ ਕਿ ਕਿਸੇ ਵੀ ਦੁਕਾਨਦਾਰ ਭਰਾ ਨੂੰ, ਕਿਸੇ ਵੀ ਸ਼ਹਿਰੀ ਨੂੰ ਦਿੱਕਤ ਨਾ ਆਵੇ ਜੇ ਉੱਥੋਂ ਦੀ ਪੁਲ ਬਣੇ। ਸਿਰਫ ਦਸ ਕਰੋੜ ਤਰਵੰਜਾ ਲੱਖ ਰੁਪਏ ਦੇ ਵਿੱਚ ਅੰਡਰਪਾਸ ਬਣਾਉਣਾ ਸੀ, ਸਾਰੀਆਂ ਗੱਡੀਆਂ ਉੱਥੋਂ ਦੀ ਲੰਘਣੀਆਂ ਸੀ, ਸਾਰਾ ਕੁਝ ਸੀ। ਸਿਰਫ ਉਹ ਇਹ ਕਿਉਂ ਨਹੀਂ ਬਣਵਾ ਰਹੇ? ਕਿਉਂਕਿ ਉਦੋਂ ਚੋਣ ਜਾਬਤਾ ਲੱਗਿਆ ਸੀ, ਟੈਂਡਰ ਹੋ ਨਹੀਂ ਸਕਿਆ। ਇਹ ਤਾਂ ਨਹੀਂ ਬਣਵਾ ਰਹੇ ਵੀ ਜੇ ਅੰਡਰਪਾਸ ਬਣਵਾਤਾ ਉਹ ਤਾਂ ਗੋਲਡੀ ਦਾ ਹੱਕ ਹੋ ਜਾਊਗਾ ਵੀ ਇਹ ਤਾਂ ਗੋਲਡੀ ਨੇ ਪਾਸ ਕਰਵਾਇਆ ਸੀ ਜੀ। ਅੱਜ ਜਿਹੜਾ ਇਹ ਚੁਰੰਜਾ ਕਰੋੜ ਰੁਪਇਆ ਕਹਿ ਰਹੇ ਨੇ ਨਾ, ਉਧਰੋਂ ਬੀਜੇਪੀ ਕਹਿੰਦੀ ਅਸੀਂ ਨੇ ਕਰਾਇਆ, ਇਧਰੋਂ ਝਾੜੂ ਵਾਲੇ ਕਹਿੰਦੇ ਨੇ ਅਸੀਂ ਨੇ ਕਰਾਇਆ। ਉਹ ਚੁਰੰਜਾ ਕਰੋੜ ਰੁਪਏ ਦੇ ਵਿੱਚ ਦੋਹਰੇ ਵਾਲੇ ਫਾਟਕਾਂ ਤੇ ਵੀ ਓਵਰਬ੍ਰਿਜ ਬਣ ਜਾਂਦਾ ਤੇ ਜਿਹੜੇ ਉਹ ਦੂਰ ਵਾਲੇ ਫਾਟਕ ਪੈਂਦੇ ਨੇ ਜਿੱਥੇ ਸਾਡੇ ਗੁੱਡੂ ਜੀ ਦੀ ਏਜੰਸੀ ਆ, ਫੈਕਟਰੀ ਆ, ਉਹਨਾਂ ਤੇ ਵੀ ਪੁਲ ਬਣ ਜਾਣਾ ਤੇ ਬਾਜ਼ਾਰ ਦੇ ਵਿੱਚ ਦੋਨੇ ਫਾਟਕਾਂ ਤੇ ਪੁਲ ਬਣ ਜਾਣਾ। ਜੇ ਚਾਰੇ ਪੁਲ ਲਾ ਲਈਏ ਤਾਂ ਚਾਲੀ ਕਰੋੜ ਰੁਪਏ ਦੇ ਹੋਏ ਨੇ। ਤੇ ਇੱਧਰ ਦੀ ਜੇ ਇਹ ਓਵਰਬ੍ਰਿਜ ਬਣਾਉਣਗੇ, ਪਹਿਲਾਂ ਤਾਂ ਸਾਰਾ ਸ਼ਹਿਰ ਚਾਰ ਚਾਰ ਫੁੱਟ ਸੂਆ ਉੱਚਾ ਚੱਕਤਾ, ਚਾਰ ਚਾਰ ਫੁੱਟ। ਜੇ ਕੋਈ ਗਰੀਬ ਬੰਦਾ ਰੇਹੜੀ ਵਾਲਾ ਧੂਰੀ ਵਿੱਚ ਦੀ ਨਿਕਲਦਾ ਨਾ ਤਾਂ ਚਾਰ ਜਣੇ ਧੱਕਾ ਲਾਉਂਦੇ ਨੇ। ਦੁਕਾਨਦਾਰਾਂ ਨੂੰ ਪੁੱਛੋ, ਆ ਬੈਠੇ ਨੇ ਸੋਨੀ ਹੋਰੀ ਸ਼ਹਿਰ ਵਾਲੇ, ਦੱਸੋ ਪ੍ਰੇਮ ਕਿਉਂ ਐਮਸੀ ਸਾਹਿਬ, ਜਿਹੜਾ ਵੀ ਬੰਦਾ ਉੱਥੋਂ ਦੀ ਲੰਘਦਾ ਤਕਰੀਬਨ ਰੇਹੜੀ ਮਗਰ ਆਉਂਦੀ ਆ। ਸਾਡਾ ਤਾਂ ਬਾਜ਼ਾਰ ਹੀ ਖਤਮ ਕਰ ਰਹੇ ਨੇ। ਜੇ ਹੁਣ ਉੱਥੋਂ ਦੀ ਪੁਲ ਬਣਾਤਾ ਤਾਂ ਜਿੰਨੇ ਉੱਥੇ ਰਿਹਾਇਸ਼ੀ ਏਰੀਆ ਉਹ ਸਾਰਾ ਖਤਮ ਕਰ ਦੇਣਗੇ। ਮੈਂ ਪੁਲ ਦੇ ਵਿਰੋਧ ਚ ਨਹੀਂ, ਪਰ ਮੁੱਖ ਮੰਤਰੀ ਸਾਹਿਬ ਇੱਕ ਵਾਰ ਸਰਚ ਕਰਕੇ ਦੇਖੋ ਵੀ ਦਲਬੀਰ ਸਿੰਘ ਗੋਲਡੀ ਗੱਲ ਸੱਚ ਕਹਿ ਰਿਹਾ ਜਾਂ ਗੱਲ ਝੂਠ ਕਹਿ ਰਿਹਾ। ਇਹ ਮੁੱਖ ਮੰਤਰੀ ਦਾ ਏਰੀਆ ਆ, ਬੈਠਾ ਸਾਡਾ ਦਰਸ਼ੀ, ਇਹਨੇ ਫੈਕਟਰੀ ਸ਼ੁਰੂ ਕਰੀ, ਰਾਤੋਂ ਰਾਤ ਦੋ ਟਰੱਕ ਸਰੀਏ ਦੇ ਲਹਾਏ, ਬਾਅਦ ਚ ਪਹਿਲਾਂ ਚੱਕ ਕੇ ਲੈ ਗਏ। ਤੁਸੀਂ ਮੈਨੂੰ ਐਂ ਦੱਸੋ ਵੀ ਇਹ ਕੋਈ ਸੂਈ ਤਾਂ ਹੈ ਨਹੀਂ ਵੀ ਨਾ ਪਤਾ ਲੱਗੀ ਹੋਵੇ, ਸੂਈ ਤਾਂ ਹੈ ਨਹੀਂ। ਦੋ ਟਰੱਕ ਨੇ ਸਰੀਏ ਦੇ, ਅੱਜ ਤੱਕ ਉਹਦੀ ਰਿਕਵਰੀ ਨਹੀਂ ਹੋਈ। ਕਿਹੜੀ ਬੀਹੀ ਆ ਜਿੱਥੇ ਅੱਜ ਚੋਰੀ ਨਹੀਂ ਹੋ ਰਹੀ? ਲਾਅ ਐਂਡ ਆਰਡਰ the situation ਦੇਖ ਲਓ, ਆ ਸ਼ਰੇਆਮ ਵਪਾਰੀ ਭਰਾ ਜਿਹੜਾ ਸਿੱਧਾ ਗੋਲੀਆਂ ਮਾਰਦੇ ਨੇ ਆ ਕੇ ਬੰਦੇ ਨੂੰ। ਇੰਨੀ ਮਾੜੀ ਹਾਲਾਤ ਤਾਂ ਮੈਨੂੰ ਲੱਗਦਾ ਅੱਜ ਤੱਕ ਕਦੇ ਪੰਜਾਬ ਦੇ ਹੋਏ ਨਹੀਂ। ਜਿਹੜੀਆਂ ਸਰਕਾਰਾਂ ਨੂੰ ਇਹ ਚੰਗਾ ਜਾਂ ਮਾੜਾ ਕਹਿੰਦੇ ਸੀ, ਦਿਖਾਓ ਸਾਡੇ ਸਮੇਂ ਇਹੋ ਜਿਹੀ ਕੋਈ ਘਟਨਾ ਹੁੰਦੀ ਸੀ। ਜੇ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ, ਚਾਹੇ ਘੱਟ ਹੋਇਆ ਚਾਹੇ ਵੱਧ ਹੋਇਆ, ਉਹ ਕਾਂਗਰਸ ਸਰਕਾਰ ਨੇ ਕਰਿਆ। ਚਾਹੇ ਘੱਟ ਹੋਇਆ ਚਾਹੇ ਵੱਧ ਹੋਇਆ, ਕਾਂਗਰਸ ਸਰਕਾਰ ਨੇ ਕਰਿਆ। ਮਨਰੇਗਾ ਦੀ ਗੱਲ ਕਰੀਏ ਤਾਂ ਕਾਂਗਰਸ ਸਰਕਾਰ ਦੀ ਦੇਣ ਆ। ਅੱਜ ਮੈਂ ਬੀਬੀਆਂ ਕੋਲੇ ਜਦੋਂ ਹਲਕੇ ਦੇ ਵਿੱਚ ਜਾਂਦਾ ਤਾਂ ਬੀਬੀਆਂ ਕੋਲੋਂ ਪੁੱਛਦਾ, ਬੀਬੀ ਕਿੰਨੇ ਟਾਈਮ ਹੋ ਗਿਆ? ਛੇ ਛੇ ਮਹੀਨੇ ਹੋ ਗਏ ਮਨਰੇਗਾ ਨੂੰ ਪੈਸੇ ਨਹੀਂ ਮਿਲੇ। ਆ ਰਾਜੋ ਮਾਜਰੇ ਵਾਲਾ ਸਰਪੰਚ ਆ, ਤਕਰੀਬਨ ਮੈਨੂੰ ਲੱਗਦਾ ਸਾਰਾ ਟੱਬਰ ਉਹਨੇ ਮਨਰੇਗਾ ਚ ਆਪਦੇ ਵਾਲੀ ਭਰਤੀ ਕਰ ਰੱਖਿਆ। ਇਹ ਕੱਲੀ ਕੱਲੀ ਚੀਜ਼ ਦੀ ਇਨਕੁਆਇਰੀ ਕਰਾਉਂਗਾ ਗਰੀਬਾਂ ਦੇ ਮੂੰਹ ਚੋਂ ਜਿਹੜੀ ਇਹ ਰੋਟੀ ਖਾਂਦੇ ਨੇ ਨਾ। ਜੇ ਦਲਵੀਰ ਸਿੰਘ ਗੋਲਡੀ ਨੇ ਪਹਿਲੇ ਦਿਨ ਹੀ ਨਾ ਚੱਕ ਕੇ ਥਾਣੇ 'ਚ ਸੱਟੇ ਤਾਂ ਦਲਵੀਰ ਸਿੰਘ ਗੋਲਡੀ ਨਾ ਕਿਹੋ।
ਆ ਘਨੌਰੀ ਵਾਲੀ ਮੰਨ ਲਓ, ਜਹਾਂਗੀਰ ਵਾਲਾ ਪੁਲ ਹੀ ਹੈ ਨਹੀਂ ਸੀ ਜਦੋਂ ਮੈਂ ਜਿੱਤਿਆ ਸੀਗਾ। ਯਾਦ ਕਰੋ, ਜਹਾਂਗੀਰ ਵਾਲਾ ਪੁਲ ਹੈ ਨਹੀਂ ਸੀ, ਪਾਸੇ ਦੀ ਲੰਘਦੇ ਸੀ। ਉਹ ਸਾਰੀਆਂ ਚੀਜ਼ਾਂ ਤੁਹਾਡੇ ਇਸ ਭਰਾ ਨੇ। ਉਸ ਤੋਂ ਬਾਅਦ ਇੱਕ ਵੀ ਸੜਕ ਮੈਨੂੰ ਦਿਖਾ ਦਿਓ ਯਾਰ ਜਿਹੜੀ ਬਣੀ ਹੋਵੇ। ਆਹ ਜਿਹੜਾ ਡਿਵਾਈਡਰ ਲੱਗਿਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲੀ ਕੱਲੀ ਚੀਜ਼ ਦਾ ਰਿਕਾਰਡ ਆ। ਆਰਟੀ ਆਰਟੀਆਈ ਪਾ ਕੇ ਕਢਾ ਲਓ ਵੀ ਇਹ ਦਲਵੀਰ ਸਿੰਘ ਗੋਲਡੀ ਨੇ ਸਮੇਂ ਕਰਿਆ ਹੋਇਆ ਜਾਂ ਇਹਨਾਂ ਨੇ ਕਰਿਆ ਹੋਇਆ। ਇੱਕ ਵੀ ਚੀਜ਼। ਉਹ ਮੁੱਖ ਮੰਤਰੀ ਚੁਣਿਆ ਕਾਹਦੇ ਵਾਸਤੇ ਆ? ਸਾਡੀ ਆਈਟੀਆਈ ਜਿਹੜੀ ਅਸੀਂ ਮੁਲਵਾਲ ਅਲਾਉ ਕਰਾਈ ਸੀ, ਅੱਜ ਕਿੱਥੇ ਆ ਸਾਡੀ ਆਈਟੀਆਈ? ਸਾਡਾ ਧੂਰੀ ਬੇਨੜਾ ਕਾਲਜ ਧੂਰੀ ਵਿਖੇ, ਜਿੱਥੇ ਮੈਂ ਗਰਾਊਂਡ ਦੀ ਪ੍ਰਪੋਜ਼ਲ ਦਿੱਤੀ ਸੀ, ਡੇਢ ਕਰੋੜ ਰੁਪਈਆ ਸੈਂਕਸ਼ਨ ਕਰਵਾਇਆ ਸੀ, ਕਿੱਥੇ ਆ ਗਰਾਊਂਡ? ਅੱਜ ਲੱਡਾ ਕੋਠੀ ਨੂੰ ਕਹਿੰਦੇ ਅਸੀਂ ਟਰਫ ਦਾ ਗਰਾਊਂਡ ਬਣਾ ਕੇ ਦੇਵਾਂਗੇ। ਮੈਂ ਪੁੱਛਣਾ ਚਾਹਣਾ ਵੀ ਲੱਡਾ ਕੋਠੀ 'ਚ ਹਲਕੇ ਵਾਲੇ ਜਵਾਕਾਂ ਨੂੰ ਕੀ ਫਾਇਦਾ ਹੋਊਗਾ? ਮੈਂ ਤਾਂ ਚਲੋ ਐਮਐਲਏ ਸੀ, ਮੈਨੂੰ ਤਾਂ ਕਈ ਮੰਤਰੀਆਂ ਦੇ ਜਾ ਕੇ ਗੋਡੇ ਫੜਨੇ ਪੈਂਦੇ ਸੀ ਤਾਂ ਜੀ ਕੋਈ ਕੰਮ ਹੁੰਦਾ ਸੀ। ਉਹ ਵੀਰੇ, ਤੂੰ ਤਾਂ ਮੁੱਖ ਮੰਤਰੀ ਆ, ਤੇਰੇ ਹੱਥ 'ਚ ਹਰਾ ਪੈਨ ਆ, ਤੂੰ ਤਾਂ ਇੱਕ ਘੁੱਗੀ ਮਾਰੇਗਾ, ਜਿਹੜਾ ਮਰਜ਼ੀ ਕੰਮ ਕਰ ਜੋ। ਤਾਂ ਵੀਰੇ, ਜੇ ਲੋਕਾਂ ਨੇ ਤੈਨੂੰ ਜਿਤਾਇਆ ਨਾ ਤਾਂ ਪੁੰਨ ਕਰਕੇ ਜਾ, ਲੋਕਾਂ ਦੀਆਂ ਅਸੀਸਾਂ ਮਿਲਣਗੀਆਂ। ਕੱਲਾ ਜਿੱਤਣਾ ਹਾਰਨਾ ਨਹੀਂ ਹੁੰਦਾ। ਲੀਡਰ ਉਹ ਹੁੰਦਾ ਜਿਹਦੀ ਪੂਰੇ ਪੰਜਾਬ 'ਚ ਪਹਿਚਾਣ ਹੋਵੇ। ਲੀਡਰ ਉਹ ਹੁੰਦਾ, ਕੋਈ ਜਿੱਤਣ ਹਾਰਨ ਨਾਲ ਲੀਡਰ ਵੱਡਾ ਜਾਂ ਛੋਟਾ ਨਹੀਂ ਬਣ ਜਾਂਦਾ। ਇਹ ਲੀਡਰ ਅੱਜ ਕੱਲ੍ਹ ਲੋਕਾਂ ਨੇ ਇਹਨੂੰ ਸ਼ਬਦ ਹੋਰ ਦੇ ਲਏ, ਅਸਲ ਤਾਂ ਇਹ ਸੇਵਾ ਆ। ਜਿਹੜਾ ਕਾਂਜਲੇ ਵਾਲਾ ਸਰਪੰਚ ਬੈਠਾ ਨਾ ਬਾਈ, ਖੜਾ ਹੋ ਮਾੜਾ ਜਿਹਾ ਇਹਨਾਂ ਨੂੰ। ਇਹ ਮੁੰਡਾ ਸਿਰ ਤੋਂ ਘੋਣਾ ਮੋਣਾ ਸੀ, ਇਹਦੇ ਪਿੰਡ ਨਸ਼ੇ ਵਾਲੇ ਹੱਥ ਨੇ ਟੀਕੇ ਲਾਉਂਦੇ ਹੁੰਦੇ ਸੀ ਤੇ ਬੰਦੇ ਨੇ ਕੁੱਟ-ਕੁੱਟ ਭਜਾਏ ਨੇ ਉੱਥੋਂ, ਤਾਂ ਪਿੰਡ ਨੇ ਸਰਪੰਚ ਚੁਣਿਆ। ਤੇ ਅੱਜ ਇਸੇ ਸਰਪੰਚ ਦੀ ਜਿਹੜੀ ਉਹ ਗੱਲ ਨਹੀਂ ਸੁਣ ਰਹੇ। ਬਹੁਤ ਸਾਰੇ ਅਜਿਹੇ ਮੁੱਦੇ ਨੇ, ਧੱਕੇ ਨਾਲ ਪਰਚਿਆਂ ਦੇ ਵਿੱਚ ਇਨਵੋਲਵ ਕਰਿਆ ਜਾ ਰਿਹਾ। ਸਾਡਾ ਇੱਕ ਇੱਥੋਂ ਸਰਪੰਚ ਯੂਨੀਅਨ ਦਾ ਭਰਾ ਜੱਗਾ, ਉਹਦੇ ਤੇ ਪਹਿਲਾਂ ਇਹਨਾਂ ਨੇ ਧੱਕੇ ਨਾਲ ਉਹਦੇ ਤੇ ਕੇਸ ਕਰਨ ਦੀ ਕੋਸ਼ਿਸ਼ ਕਰੀ। ਮੈਂ ਕਿਹੜਾ ਕਿਹੜਾ ਬੰਦਾ ਯਾਰ ਜਿਹਨੂੰ ਦੱਬ ਨਹੀਂ ਰਹੇ? ਤਾਂ ਦੱਬਣ ਨਾਲ ਕਿਸੇ ਦੀ ਆਵਾਜ਼ ਨਹੀਂ ਬੰਦ ਹੁੰਦੀ। ਇਹ ਧੂਰੀ ਵਾਲੇ ਨੇ, ਇਹ ਤਾਂ ਤੁਰ ਕੇ ਦਿੱਲੀ ਵਗ ਜਾਂਦੇ ਨੇ ਕਿਸਾਨੀ ਧਰਨੇ ਤੇ, ਤੇ ਇੱਕ ਵਾਰ ਨਹੀਂ ਦੋ ਦੋ ਵਾਰ ਜਾਂਦੇ ਨੇ। ਇਹ ਤਾਂ ਟੋਲ ਪਲਾਜ਼ੇ ਦੇ ਬਰਾਬਰ ਸੜਕ ਕੱਢ ਦਿੰਦੇ ਨੇ ਆਪਦੀ ਸਰਕਾਰ ਦੇ ਉਲਟ। ਇਹ ਤਾਂ ਮੱਥਾ ਲਾਉਣਾ ਜਾਣਦੇ ਨੇ। ਇਹ ਕੋਈ ਆਰਾਮ ਕਰਨ ਵਾਲੇ ਲੀਡਰ ਜਾਂ ਲੋਕ ਨਹੀਂ ਹੈਗੇ, ਇਹ ਧੂਰੀ ਦੇ ਲੋਕ ਨੇ। ਇਹ ਜਿਤਾਉਣਾ ਜਾਣਦੇ ਨੇ ਤੇ ਹਰਾਉਣਾ ਵੀ ਜਾਣਦੇ ਨੇ। ਲੋਕਾਂ ਨੇ ਉਮੀਦ ਕਰੀ ਸੀ ਵੀ ਜੇ ਪੂਰੇ ਪੰਜਾਬ 'ਚ ਸਰਕਾਰ ਬਣਦੀ ਆ ਤਾਂ ਧੂਰੀ ਦੇ ਵਿੱਚ ਮੁੱਖ ਮੰਤਰੀ ਬਣ ਰਿਹਾ ਤਾਂ ਇਹ ਜ਼ਰੂਰ ਕੋਈ ਕਾਇਆ ਕਲਪ ਕਰੂਗਾ। ਅੱਜ ਦੇਸ਼ ਭਗਤ ਕਾਲਜ ਕਿੱਥੇ ਆ? ਉੱਥੇ ਦਾ ਉੱਥੇ ਕੀ ਫੈਸਿਲਿਟੀ ਦਿੱਤੀ ਆ ਸਾਡੇ ਐਜੂਕੇਸ਼ਨ ਨੂੰ? ਆ ਧੂਰੀ ਹਸਪਤਾਲ ਆ, ਕੀ ਇਹੀ ਜਿਹੀ ਫੈਸਿਲਿਟੀ ਦੇਤੀ ਧੂਰੀ ਦੇ ਹਸਪਤਾਲ ਨੂੰ? ਦੋ ਦਿਨ ਇੱਥੇ ਆਂਗਣਵਾੜੀ ਦੀ ਭੈਣ ਵਿਚਾਰੀ ਜਿਹੜੀ ਇੱਥੇ ਡਿਊਟੀ ਦੌਰਾਨ ਮਰ ਗਈ ਸੀ, ਦੋ ਦਿਨ ਧਰਨਾ ਲਾ ਕੇ ਰੱਖਣਾ ਪਿਆ ਉਹਨਾਂ ਨੂੰ, ਫੇਰ ਕਿਤੇ ਜਾ ਕੇ ਜਿਹੜਾ ਉਹਨਾਂ ਨੂੰ ਮਾੜਾ ਮੋਟਾ ਉਹਨਾਂ ਨੂੰ ਕੋਈ ਨੌਕਰੀ ਦਾ ਵਾਅਦਾ ਕਰਿਆ ਗਿਆ।
ਇੱਕ ਇੱਕ ਚੀਜ਼ ਦੇ ਉੱਤੇ ਜਿਹੜੀ ਜੇ ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਤੁਹਾਨੂੰ ਧਰਨੇ ਲੱਗਣੇ ਹੀ ਨਹੀਂ, ਬੰਦ ਹੀ ਕਰ ਦਾਂਗੇ ਸਾਰਾ ਕੁਝ। ਅੱਜ ਦੱਸੋ ਮੈਨੂੰ, ਜਿਹੜੀਆਂ ਜਥੇਬੰਦੀਆਂ ਦਿੱਲੀ ਤੋਂ ਜੰਗ ਜਿੱਤ ਕੇ ਲੈ ਆਈਆਂ ਸੀ, ਉਹਨਾਂ ਨੂੰ ਉਰੇ ਆ ਕੇ ਵਪਾਰੀਆਂ ਦਾ ਵਿਰੋਧੀ ਕਰਾਰ ਦੇਤਾ ਮੁੱਖ ਮੰਤਰੀ ਨੇ। ਆ ਜਿਹੜੀ ਜ਼ਮੀਨ ਅਕਵਾਇਰ ਹੋ ਰਹੀ ਹੈ ਨਾ ਪੰਜਾਬ ਦੇ ਵਿੱਚ ਧੱਕੇ ਨਾਲ, ਮੈਨੂੰ ਦੱਸੋ ਕਿਹੜਾ ਬੰਦਾ ਵੇਚਣ ਦੀ ਗੱਲ ਕਰ ਰਿਹਾ? ਕੋਈ ਨਹੀਂ ਕਰ ਰਿਹਾ, ਪਰ ਧੱਕੇ ਨਾਲ ਇਹ ਹੌਲੀ ਹੌਲੀ ਆਪਣੀਆਂ ਜ਼ਮੀਨਾਂ ਤੇ ਵੀ ਆ ਜਾਣਗੇ। ਤਾਂ ਵੀਰੇ ਲੜਾਈ ਲੜਨੀ ਪਊਗੀ, ਤਕੜੇ ਹੋਣਾ ਪਊਗਾ। ਤੇ ਮੈਂ ਗੱਲ ਦੱਸਣਾ ਚਾਹਣਾ, ਇਹ ਸੜਕ ਨਿਕਲੀ ਸੀ ਉਰੋਂ ਜਿਹੜੀ ਆ ਦਿੱਲੀ ਵਾਲੀ ਆ, ਤਾਂ ਇਹ ਸਾਰੇ ਪਿੰਡ ਮੇਰੇ ਕੋਲੇ ਆਏ ਉਦੋਂ। ਇਹਨਾਂ ਨੇ ਪਹਿਲਾਂ ਧਰਨੇ ਪ੍ਰਦਰਸ਼ਨ ਵੀ ਕਰੇ, ਤੀਹ ਲੱਖ ਰੁਪਇਆ ਪਰ ਏਕੜ ਦੇ ਰਹੇ ਸੀ ਉਦੋਂ ਸਰਕਾਰ, ਤਾਂ ਮੇਰੇ ਕੋਲੇ ਆਏ ਤੇ ਮੈਂ ਪੂਰੀ ਹਿੰਮਤ ਉਦੋਂ ਸਾਡੇ ਐਸਡੀਐਮ ਸਾਹਿਬ, ਡੀਸੀ ਸਾਹਿਬ ਨਾਲ ਗੱਲ ਕਰਕੇ ਤਕਰੀਬਨ ਪੈਂਹਠ ਲੱਖ ਰੁਪਇਆ ਏਕੜ ਦਾ ਦਵਾਇਆ ਸੀ। ਲੜਾਈ ਲੜੀ ਸੀ ਉਹਨਾਂ ਦੀ, ਇੱਕ ਏਕੜ ਦੇ ਮਗਰ ਪੈਂਤੀ ਪੈਂਤੀ ਲੱਖ ਰੁਪਇਆ ਦਾ ਫਾਇਦਾ ਕਰਾਇਆ ਸੀ। ਅਠਾਰਾਂ ਹਜ਼ਾਰ ਪੈਨਸ਼ਨ ਲਾਈ ਸੀ ਮੈਂ, ਘਰਾਂ 'ਚ ਜਾ ਜਾ ਕੇ ਪੈਨਸ਼ਨਾਂ ਲਾਈਆਂ ਸੀ। ਆ ਕਾਂਜਲੇ ਵਾਲੇ ਬੈਠੇ ਨੇ, ਇੱਕ ਪਿੰਡ ਦੀ ਸਾਢੇ ਪੰਜ ਸੌ ਪੈਨਸ਼ਨ ਰਿਕਾਰਡ ਹੋ ਗਿਆ, ਇਹ ਸਾਢੇ ਪੰਜ ਸੌ ਪੈਨਸ਼ਨ ਲਾਉਣੀ। ਅਠਾਨਵੇਂ ਪਰਸੈਂਟ ਸ਼ਹਿਰ ਦੇ ਵਿੱਚ ਸੀਵਰੇਜ ਤੇ ਗਲੀਆਂ ਨਾਲੀਆਂ ਦਾ ਕੰਮ ਕਰਾਤਾ ਸੀ। ਅੱਜ ਦੂਰ ਤੋਂ ਦੂਰ ਗੇੜਾ ਮਾਰ ਲਓ ਸ਼ਹਿਰ 'ਚ, ਚਾਰ ਤੋਂ ਪੰਜ ਲੱਖ ਤੋਂ ਘੱਟ ਵਿਸਵੇ ਦੀ ਜਗ੍ਹਾ ਜਗ੍ਹਾ ਨਹੀਂ ਹੈਗੀ। ਹਰੇਕ ਪ੍ਰਾਪਰਟੀ ਵਾਲੇ ਨੂੰ ਬੈਨੀਫਿਟ ਹੋਇਆ। ਚੌਂਹਠ ਗਰਾਊਂਡ ਬਣਾਏ ਸੀ। ਮੇਰੇ ਪਿੰਡ ਇਹੋ ਜਿਹਾ ਵਧੀਆ ਕ੍ਰਿਕਟ ਦਾ ਗਰਾਊਂਡ ਬਣਾਇਆ, ਜਾ ਕੇ ਦੇਖਿਓ। ਧੂਰੀ ਦੇ ਵਿੱਚ ਇੰਡੋਰ ਸਟੇਡੀਅਮ ਬੈਡਮਿੰਟਨ ਵਾਸਤੇ ਬਣਾਇਆ। ਹਰੇਕ ਪਿੰਡ ਦੇ ਵਿੱਚ ਓਪਨ ਜਿੰਮ ਬਣਵਾਏ। ਤੇ ਤਕਰੀਬਨ ਭੋਜੋ ਵਾਲੀ ਬਿੱਲੇ ਹੋਰੀ ਇੱਥੇ ਬੈਠੇ ਨੇ, ਉਹ ਪਿੱਛੇ ਬੈਠਾ ਸੀ, ਧੰਦੀਵਾਲ ਵਾਲੇ ਤਕਰੀਬਨ ਸੱਤ ਗਰਾਊਂਡ ਮਲਟੀ ਉਹਦੇ ਵਾਲੇ ਬਣਾਏ ਸੀ। ਪਰ ਸਾਂਭਣਾ ਤਾਂ ਗਾਹਾਂ ਅਗਲੇ ਬੰਦਿਆਂ ਨੇ ਆ ਨਾ, ਉਹਨੂੰ ਗਾਹਾਂ ਤਕੜਾ ਤਾਂ ਕੀ ਕਰਨਾ, ਆਪਾਂ ਉਹਨਾਂ ਦੀ ਦੇਖ ਰੇਖ ਵੀ ਨਹੀਂ ਕਰ ਰਹੇ। ਦੋ ਸਿੰਡਰ ਟਰੈਕ ਬਣਵਾਏ ਦੇਸ਼ ਭਗਤ ਕਾਲਜ ਤੇ ਰਾਜੋ ਮਾਜਰੇ ਦੇ ਵਿੱਚ। ਆ ਰਾਜੋ ਮਾਜਰੇ ਵਾਲੇ ਮੈਂਬਰ ਬੈਠੇ ਨੇ, ਕਿਉਂਕਿ ਜਿਹੜੇ ਮੁੰਡੇ ਫੌਜ ਜਾਂ ਪੁਲਿਸ 'ਚ ਭਰਤੀ ਹੁੰਦੇ ਨੇ, ਉਹ ਜਦੋਂ ਉੱਥੇ ਜਾ ਕੇ ਆਪਦਾ ਟਰਾਇਲ ਦਿੰਦੇ ਨੇ, ਉਹਨਾਂ ਤੋਂ ਚਾਰ ਸੌ ਮੀਟਰ ਟਰੈਕ ਤੇ ਭੱਜਿਆ ਨਹੀਂ ਜਾਂਦਾ। ਤਾਂ ਅੱਜ ਰਾਜੋ ਮਾਜਰੇ 'ਚ ਆਪਦੇ ਰਿਸ਼ਤੇਦਾਰਾਂ ਦੇ ਘਰੇ ਲੈ ਕੇ ਲੋਕ ਨਾ ਦੂਸਰੇ ਹਲਕਿਆਂ ਵਾਲੇ ਇੱਥੇ ਪ੍ਰੈਕਟਿਸ ਕਰਦੇ ਨੇ। ਇਹ ਨੇ ਦਲਵੀਰ ਸਿੰਘ ਗੋਲਡੀ ਦੇ ਕੰਮ। ਸਾਰੀ ਉਮਰ, ਰਹਿੰਦੀ ਉਮਰ ਤੱਕ ਮਾਣ ਰਹੂੰਗਾ ਕਿ ਮੈਨੂੰ ਗੁਰੂ ਮਹਾਰਾਜ ਨੇ ਪੰਜ ਸਾਲ ਮੌਕਾ ਦਿੱਤਾ ਸੀ ਤੇ ਮੈਂ ਆਪਦੇ ਲੋਕਾਂ ਲਈ ਕੰਮ ਕਰ ਸਕਿਆ ਮੇਰੀ ਸਰਕਾਰ ਦੇ ਵਿੱਚ, ਕਿਉਂਕਿ ਮੇਰਾ ਵਾਅਦਾ ਸੀ ਇਹ ਵੀ ਟੋਲ ਪਲਾਜ਼ੇ ਦੇ ਬਰਾਬਰ ਸੜਕ ਕੱਢਣੀ। ਗੱਲ ਇਹ ਨਹੀਂ, ਸਾਡੇ ਕ੍ਰਿਸ਼ਨ ਲਾਲ ਵਾਰੂ ਜੀ ਨੇ ਇੰਚਾਰਜ ਹੁੰਦੇ ਸੀ, ਮੈਨੂੰ ਕਹਿੰਦੇ ਗੋਲਡੀ ਕਦੇ ਵੀ ਉਹ ਰਾਜਨੀਤੀ ਨਹੀਂ ਕਰਨੀ ਵੀ ਸਿਰਫ ਦੋ ਨਾਅਰੇ ਲਾ ਕੇ ਅਖਬਾਰ 'ਚ ਫੋਟੋ ਖਿਚਾ ਲੈਣੀ ਆ। ਜੇ ਕੋਈ ਮੁੱਦਾ ਚੁੱਕੇਗਾ ਤਾਂ ਮੁੱਦੇ ਦੇ ਹੱਲ ਤੱਕ ਜਾਈਂ, ਉਹਨੂੰ ਲੀਡਰ ਕਹਿੰਦੇ ਨੇ। ਤੇ ਉਹ ਬੰਦੇ ਦੀ ਗੱਲ ਅੱਜ ਤੱਕ ਆਪਦੇ ਪੱਲੇ ਬੰਨੀ ਹੋਈ ਆ। ਜਿਹੜੀ ਚੀਜ਼ 'ਚ ਆ ਕਦੇ ਵੀ ਮੈਨੂੰ ਗੁਰੂ ਮਹਾਰਾਜ ਨੇ ਮੌਕਾ ਦਿੱਤਾ ਕਿਸੇ ਬੰਦੇ ਲਈ ਲੜਨ ਦਾ, ਤਾਂ ਲੜਾਈ ਕਦੇ ਅੱਧ ਵਿਚਾਲੇ ਨਹੀਂ ਛੱਡੀ। ਅੱਜ ਤੱਕ ਵੀ ਮੇਰਾ ਖੁਦ ਦਾ ਪਾਸਪੋਰਟ, ਮੇਰਾ ਖੁਦ ਦਾ ਅਸਲੇ ਦਾ ਲਾਇਸੈਂਸ ਬਣਿਆ ਨਹੀਂ ਸੀ, ਕਿਉਂਕਿ ਮੇਰੇ ਤੇ ਟੋਲ ਪਲਾਜ਼ੇ ਵਾਲੇ ਕੇਸ ਚੱਲਦੇ ਸੀ।
ਧੂਰੀ ਜੇ ਮੈਨੂੰ ਕਿਤੇ ਆ ਪੰਜ ਸਾਲ ਮਿਲ ਜਾਂਦੇ ਨਾ, ਰੱਬ ਤੋਂ ਡਰ ਕੇ ਕਹਿਣਾ, ਧੂਰੀ ਨੂੰ ਇੱਥੇ ਦੇ ਨਾ ਪੁਰਾਣੇ ਈਓ ਸਾਹਿਬ ਨਾਲ ਜਾਂ ਸਾਰੇ ਐਮਸੀ ਬੈਠੇ ਨੇ, ਇਹਨਾਂ ਨਾਲ ਮੇਰੀ ਮੀਟਿੰਗ ਕੀ ਹੁੰਦੀ ਸੀ, ਹਰੇਕ ਮੀਟਿੰਗ ਦੇ ਵਿੱਚ ਬਹਿੰਦਾ ਸੀ ਮੈਂ, ਚਾਹੇ ਉਹ ਐਮਸੀਆਂ ਦੀ ਹੋਵੇ, ਚਾਹੇ ਉਹ ਸਰਪੰਚਾਂ ਦੀ ਹੋਵੇ, ਚਾਹੇ ਉਹ ਬਲਾਕ ਸੰਮਤੀ ਮੈਂਬਰ ਸਾਹਿਬਾਨਾਂ ਦੀ ਹੋਵੇ ਤੇ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨਾਂ ਦੀ ਹੋਵੇ। ਅਸੀਂ ਮੌਕੇ ਤੇ ਹੱਲ ਕਰਦੇ ਸੀ ਉਸ ਚੀਜ਼ ਦਾ। ਤੇ ਇਹਨਾਂ ਨੂੰ ਇਹੀ ਚੀਜ਼ ਕਹਿੰਦਾ ਸੀ ਵੀ ਧੂਰੀ ਨੂੰ ਹਿੰਦੁਸਤਾਨ ਦੇ ਪਹਿਲੇ ਸ਼ਹਿਰਾਂ ਦੇ ਵਿੱਚ ਲੈ ਕੇ ਆਉਣਾ ਧੂਰੀ ਸ਼ਹਿਰ ਨੂੰ। ਆ ਤਾਰਾ ਬੈਠਾ ਚੇਅਰਮੈਨ ਸਾਡਾ, ਆ ਜਿਹੜੀ ਬੇਨੜੇ ਵਾਲੀ ਸੜਕ ਆ ਨਾ, ਸਾਰੀ ਉਮਰ ਲੰਘ ਗਈ। ਮੈਨੂੰ ਕੱਕੜਾਲ ਦੇ ਬਜ਼ੁਰਗ ਸਾਹਿਬ ਕਹਿੰਦੇ ਕਹਿੰਦੇ ਯਾਰ ਇਹ ਸੜਕ ਨਹੀਂ ਬਣ ਸਕਦੀ। ਮੈਂ ਕਿਹਾ ਜੀ ਕਿਉਂ? ਕਹਿੰਦੇ ਅੱਜ ਤੱਕ, ਉਦੋਂ ਕਹਿੰਦਾ ਮੈਂ ਬਹੁਤ ਨੌਜਵਾਨ, ਤੇਰੇ ਵਾਂਗੂ ਨੌਜਵਾਨ ਹੁੰਦਾ ਸੀ ਜਦੋਂ ਮੈਂ ਮਤਾ ਦਿੰਦੇ ਆ, ਤੇ ਜਿੱਦਣੇ ਅਸੀਂ ਉਦਘਾਟਨ ਕਰਨਗੇ ਮੈਂ ਤੇ ਤਾਰਾ, ਕਿਉਂਕਿ ਅਸੀਂ ਬਲਾਕ ਸੰਮਤੀ ਦੇ ਪੈਸੇ ਮਨਰੇਗਾ ਜੋੜ ਕੇ ਤੇ ਆਪਦੀ ਗ੍ਰਾਂਟ ਜੋੜ ਕੇ ਸੜਕਾਂ ਬਣਾਈਆਂ ਸੀ ਸਾਰੀਆਂ। ਆ ਜਾਤੀ ਮਾਜਰੇ ਵਾਲੀ ਸੜਕ ਦੁਗਣੀ ਵਾਲੇ ਇੱਥੇ ਬੈਠੇ ਹੋਣਗੇ, ਠੀਕ ਹੈ ਨਾ? ਬਾੜਵਾਲ ਵਾਲੀ ਸੜਕ ਬੇਨੜੇ ਤੋਂ ਤਾਂ ਮੈਨੂੰ ਲੱਗਦਾ ਸਾਰੀਆਂ ਹੀ ਗੜਤੀਆਂ ਸੀ। ਪੇਦਨੀ ਵਾਲੇ ਬੈਠੇ ਨੇ ਉਰੇ, ਮੇਰੇ ਪਿੰਡ ਤੋਂ ਹਸਨਪੁਰ, ਮੈਨੂੰ ਲੱਗਦਾ ਕੋਈ ਟੋਟਾ ਇਹੋ ਜਿਹਾ ਛੱਡਿਆ ਨਹੀਂ ਸੀ ਅਸੀਂ ਨੇ। ਜੇ ਇੱਕ ਬੰਦੇ ਦੀ ਨੀਤ ਹੋਵੇ ਨਾ, ਤਾਂ ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਤੁਸੀਂ ਨਹੀਂ ਕਰ ਸਕਦੇ। ਆ ਸ਼ੇਰਪੁਰ ਵਾਲੇ ਕੁੰਬੜਾ ਸਾਹਿਬ ਬੈਠੇ ਨੇ, ਦੋਨੇ ਸੜਕਾਂ ਆ ਹੁਣ ਵੀ ਇੱਕ ਸੜਕ ਤਾਂ ਬਿਨਾਂ ਪਾਵਰ ਤੋਂ ਪਾਸ ਕਰਾ ਕੇ ਦਿੱਤੀ ਆ ਕੁੰਬੜਾ ਦੀ, ਪੁੱਛ ਲਓ। ਜੇ ਪਿੱਛੇ ਹਟ ਜਾਈਏ ਤਾਂ ਕਹਿ ਦਿਓ। ਆ ਸੋਨੀ ਬੈਠਾ, ਤੇ ਜਿਹੜੇ ਵੀ ਸ਼ਹਿਰ ਦੇ ਬੰਦੇ ਸੀ ਨਾ, ਇਹ ਟਾਈਲਾਂ ਦੀ ਗੱਲ ਕਰਦੇ ਨੇ, ਟਾਈਲਾਂ ਪਤਾ ਕਿਉਂ ਭੇਜਦੇ ਸੀ? ਕਿਉਂਕਿ ਸਰਕਾਰੀ ਗ੍ਰਾਂਟ ਆਉਣ ਨੂੰ ਪੈਸਾ ਬਹੁਤ ਲੱਗ ਜਾਂਦਾ ਸੀ। ਸਰਕਾਰੀ ਗ੍ਰਾਂਟ ਆਉਣ ਨੂੰ ਪੈਸਾ ਬਹੁਤ ਲੱਗ, ਸਮਾਂ ਬਹੁਤ ਲੱਗ ਜਾਂਦਾ ਸੀ, ਤਾਂ ਕੋਈ ਵੀ ਉਧਾਰ ਨਹੀਂ ਦਿੰਦਾ ਟਾਈਲਾਂ। ਇਹ ਕੰਮ ਤਾਂ ਹੋਏ ਨੇ ਇੰਨੇ। ਆਪਦੀ ਜਾਨ ਝੋਕਣੀ ਪੈਂਦੀ ਆ ਜਦੋਂ ਕੰਮ ਕਰਦੇ ਹੋ। ਤੇ ਮੈਂ ਜੋ ਮੈਂ ਹਾਰਿਆ, ਮੈਂ ਕਹਿਣਾ ਬਹੁਤ ਵਧੀਆ ਹੋਇਆ, ਮੈਨੂੰ ਬਹੁਤ ਸਿੱਖਿਆ ਮਿਲੀ। ਸ਼ਾਇਦ ਜੇ ਮੈਂ ਜਿੱਤ ਜਾਂਦਾ ਤਾਂ ਮੈਨੂੰ ਇੰਨੀ ਸਿੱਖਿਆ ਨਹੀਂ ਸੀ ਮਿਲਣੀ, ਮੈਨੂੰ ਚੰਗੇ ਮਾੜੇ ਦਾ ਪਤਾ ਨਹੀਂ ਸੀ ਲੱਗਣਾ। ਬੰਦਾ ਡਿੱਗਦਾ ਰਹਿੰਦਾ, ਬੰਦਾ ਸਿਵਿਆਂ ਤੱਕ ਜਾਂਦਾ ਹੋਇਆ ਆਪਦੀ ਜ਼ਿੰਦਗੀ 'ਚ ਸਿੱਖਦਾ ਰਹਿੰਦਾ। ਤੇ ਮੈਂ ਤਾਂ ਗੁਰੂ ਮਹਾਰਾਜ ਦਾ ਸ਼ੁਕਰਗੁਜ਼ਾਰ ਹਾਂ। ਉਹ ਯਾਰ ਮੈਂ ਯੂਨੀਵਰਸਿਟੀ ਤੋਂ ਉੱਠ।